ਅੰਮ੍ਰਿਤਸਰ ਸ਼ਹਿਰ ਵਿੱਚ ਕੁਝ ਸਾਲ ਪਹਿਲਾਂ BRTS ਬੱਸ ਸੇਵਾ ਸ਼ੁਰੂ ਕੀਤੀ ਗਈ ਸੀ, ਜਿਸ ਨੂੰ ਬੰਦ ਹੋਏ ਲਗਭਗ 2 ਸਾਲ ਹੋ ਚੁੱਕੇ ਹਨ। ਇਸ ਬੰਦ ਹੋਈ ਸਰਵਿਸ ਕਾਰਨ ਇਸ ਦੇ ਟਰੈਕ ਵਿੱਚ ਅੱਜਕੱਲ੍ਹ ਆਮ ਟ੍ਰੈਫਿਕ ਨਿਕਲ ਰਿਹਾ ਹੈ ਔਰ Fastway ਨਿਊਜ਼ ਟੀਮ ਵੱਲੋਂ ਇਸ ਨੂੰ ਕਵਰ ਕੀਤਾ ਗਿਆ ਹੈ। BRTS ਦੇ ਬੰਦ ਪਏ ਸਟੇਸ਼ਨ ਬਟਾਲਾ ਰੋਡ ਡੈਂਟਲ ਕਾਲਜ ਦੇ ਨਜ਼ਦੀਕ ਸੜਕ ਤੇ ਬਣੇ ਰੈਂਪ ਨੂੰ, ਜੋ ਕਿ ਬਹੁਤ ਬੁਰੀ ਤਰ੍ਹਾਂ ਟੁੱਟ ਚੁੱਕਾ ਹੈ ਔਰ ਇਸ ਦੀ ਹਾਲਤ ਇਹ ਹੈ ਕਿ ਇਹ ਇੱਕ ਖੱਡੇ ਦਾ ਰੂਪ ਧਾਰ ਚੁੱਕਾ ਹੈ, ਜਿਸ ਕਾਰਨ ਵਾਹਨ ਚਾਲਕਾਂ ਨੂੰ ਕਾਫੀ ਦਿੱਕਤਾਂ ਪੇਸ਼ ਆ ਰਹੀਆਂ ਹਨ। ਉਹਨਾਂ ਗੱਲਬਾਤ ਕਰਦਿਆਂ ਦੱਸਿਆ ਕਿ ਇੱਥੋਂ ਲੰਘਦੇ ਵਾਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਹੈ। ਗੱਡੀਆਂ ਬੁਰੀ ਤਰ੍ਹਾਂ ਖੱਡੇ ਵਿੱਚ ਵੱਜਦੀਆਂ ਹਨ, ਈ-ਰਿਕਸ਼ਾ ਪਲਟਦੇ ਹਨ, ਟੂ ਵੀਲਰਸ ਦਾ ਨੁਕਸਾਨ ਹੁੰਦਾ ਹੈ ਔਰ ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਹਨ। ਜ਼ਿਕਰਯੋਗ ਹੈ ਕਿ ਇਸ ਟੁੱਟੇ ਹੋਏ ਰੈਂਪ ਦੀ ਖਬਰ Fastway ਚੈਨਲ ਵੱਲੋਂ ਪਹਿਲਾਂ ਵੀ ਪ੍ਰਸਾਰਿਤ ਕੀਤੀ ਜਾ ਚੁੱਕੀ ਹੈ, ਪਰ ਨਾ ਸਰਕਾਰ ਅਤੇ ਨਾ ਸੰਬੰਧਿਤ ਵਿਭਾਗ ਵੱਲੋਂ ਇਸ ਵਿੱਚ ਕੋਈ ਧਿਆਨ ਦਿੱਤਾ ਗਿਆ। ਸੋ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਇਸ ਪਏ ਖੱਡੇ ਦੀ ਰਿਪੇਅਰ ਕਰਵਾਈ ਜਾਵੇ ਤਾਂ ਜੋ ਰਾਹਗੀਰਾਂ ਦਾ ਕੋਈ ਨੁਕਸਾਨ ਨਾ ਹੋਵੇ।
ਸਰ, ਮੈਂ ਬਟਾਲਾ ਰੋਡ, ਲਿੰਕ ਰੋਡ ਤੋਂ ਨਿਕਲ ਰਿਹਾ ਡੈਂਟਲ ਕਾਲਜ ਦੇ ਬਾਹਰ। ਇਹ ਜਿਹੜਾ ਇਹਨਾਂ ਨੇ BRTS ਮਾਰਗ ਬਣਾਇਆ ਸੀ, ਬਹੁਤ ਬੁਰਾ ਹਾਲ ਹੈ। ਕਿੰਨੇ ਦੇਰ ਤੋਂ ਰਿਪੇਅਰ ਹੋਣ ਵਾਲੀ, ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ। ਕਈ ਵਾਰੀ ਕਹਿ ਵੀ ਚੁੱਕੇ ਹਾਂ। ਬ੍ਰੇਕਰ ਹੈਗਾ ਹੀ ਨਹੀਂ, ਬ੍ਰੇਕਰ ਟੁੱਟ ਚੁੱਕਿਆ ਹੋਇਆ ਹੈ। ਇਹ ਬਣਵਾ ਕੇ ਜਾਂਦੇ ਹੈ, ਲੇਕਿਨ ਜਲਦੀ ਟੁੱਟ ਜਾਂਦਾ ਹੈ। ਮੈਨੂੰ ਤਾਂ ਲੱਗਦਾ ਹੈ ਵਿਚਕਾਰ ਕੋਈ ਇਹ ਨਾ ਜਾਂ ਤੇ ਸੀਰੀਅਸ ਨਹੀਂ ਇਹਨੂੰ ਲੈ ਗਏ। ਇੱਥੇ ਕਈ ਵਾਰੀ ਦੋ ਤਿੰਨ ਵਾਰੀ ਐਕਸੀਡੈਂਟ ਵੀ ਹੋ ਚੁੱਕਾ ਹੈ।
ਨੁਕਸਾਨ ਹੁੰਦਾ ਗੱਡੀਆਂ ਦਾ ਵੀ?
ਨੁਕਸਾਨ ਵੀ ਹੁੰਦਾ ਜੀ। ਇਹ ਦੋ ਤਿੰਨ ਲੋਕ ਇੱਥੇ ਡਿੱਗ ਵੀ ਚੁੱਕੇ ਹੈ। ਇੱਥੇ ਕੱਲ੍ਹ ਬਾਰਿਸ਼ ਆਈ ਸੀ, ਸਾਰਾ ਡੱਕਾ ਲੱਗਾ ਸੀ, ਵਿੱਚ ਵੱਜਦੀ ਹੈ। ਇੱਥੇ ਲੋਕਲ ਵਾਲੇ ਕਈ ਵਾਰੀ ਫਸ ਜਾਂਦੇ। ਤੇ ਸਰਕਾਰ ਨੂੰ ਇਹਨੂੰ ਬਣਵਾਉਣਾ ਚਾਹੀਦਾ ਜੀ ਜਲਦੀ, ਕਿਉਂਕਿ ਮੇਨ ਰੋਡ ਹੈਗੀ ਹੈ, ਇੱਥੋਂ ਲਾਂਘਾ ਬਹੁਤ ਜ਼ਿਆਦਾ ਹੈਗਾ ਹੈ। ਉਹਨੂੰ ਸਮੂਥ ਕੀਤਾ ਜਾਏ, ਆਪਾਂ ਇਹੀ ਆਸ਼ਾ ਕਰਦੇ। ਬਹੁਤ ਨੁਕਸਾਨ ਹੁੰਦਾ, ਦੋ ਤਿੰਨ ਵਾਰੀ ਮੋਟਰਸਾਈਕਲ ਸਵਾਰ ਡਿੱਗੇ ਵੀ ਹੈ। ਆਪਾਂ ਇਹੀ ਉਮੀਦ ਕਰਦੇ ਹਾਂ ਕਿ ਸਰਕਾਰ ਉਹਨੂੰ ਜਲਦੀ ਬਣਵਾ ਦੇਗੀ।
ਸਰ, ਆਪਾਂ ਨਿਕਲ ਰਹੇ ਇੱਥੋਂ ਡੈਂਟਲ ਕਾਲਜ ਦੇ ਬਾਹਰੋਂ ਬਟਾਲਾ ਰੋਡ ਤੋਂ। ਇੱਥੇ ਬਹੁਤ ਬੁਰਾ ਹਾਲ ਹੈ, ਸੜਕ ਟੁੱਟੀ ਪਈ ਆ। ਤੁਸੀਂ ਦੇਖੋ, ਦੇਖ ਸਕਦੇ ਹੋ ਕੀ ਹਾਲ ਇੱਥੇ ਚੱਲਦਾ ਪਿਆ। ਦੇਖੋ, ਮੌਤਾਂ ਹੋ ਰਹੀਆਂ, ਐਕਸੀਡੈਂਟ ਹੋ ਰਹੇ ਆ। ਸਾਡੀ ਗੱਡੀ ਥੱਲੇ ਵੱਜੀ ਹੈ, ਚੈਂਬਰ ਪਾੜ ਗਿਆ, ਮਗਰ ਸਰਕਾਰ ਦਾ ਇਹਨਾਂ ਬੰਨੇ ਕੋਈ ਧਿਆਨ ਨਹੀਂਗਾ। ਪਤਾ ਨਹੀਂ ਕਿਹੋ ਜਿਹੀ ਸਰਕਾਰ ਆਈ ਹੈ, ਆਪਾਂ ਇਹ ਬਹੁਤ ਪਰੇਸ਼ਾਨ ਹੈਗੇ ਹਾਂ। ਸਰ, ਨੁਕਸਾਨ ਬੰਦਿਆਂ ਦਾ ਹੋ ਰਿਹਾ, ਸਭ ਕੁਝ ਹੋ ਰਿਹਾ ਇੱਥੇ, ਸਾਨੂੰ ਤੇ ਪਤਾ ਨਹੀਂ ਲੱਗਦਾ ਪਿਆ ਕੀ ਚੱਲਦਾ ਪਿਆ। ਸਰਕਾਰ ਨੇ ਕੁਝ ਨਹੀਂ ਕਰਨਾ, ਸਰਕਾਰ ਨੇ ਬਸ ਇੱਕੋ ਕੰਮ ਫੜਿਆ, ਆਪਣੀਆਂ ਜੇਬਾਂ ਭਰਨੀਆਂ, ਸਾਡੇ ਲੋਕਾਂ ਦਾ ਨੁਕਸਾਨ ਕਰਾਉਣਾ। ਗੱਡੀਆਂ ਦਾ ਨੁਕਸਾਨ ਹੋ ਰਿਹਾ, ਗੱਡੀਆਂ ਦਾ ਨੁਕਸਾਨ, ਸਾਡੇ ਲੋਕਾਂ ਦੀਆਂ ਗੱਡੀਆਂ ਵੱਜਦੀਆਂ ਪਈਆਂ। ਆਪਾਂ ਨੂੰ ਤਾਂ ਸਰ 15-20 ਦਿਨ ਹੋ ਗਏ, ਮਹੀਨਾ ਹੋ ਗਿਆ ਵੇਖਦੇ, ਇਹਦਾ ਕੋਈ ਹੱਲ ਨਹੀਂ ਹੋਇਆ। ਸਰ, ਪਾਣੀ ਭਰੇਗਾ, ਕਿਸੇ ਨਾ ਇੱਕ ਅੱਧਾ ਮਰੂਗਾ ਇੱਥੇ, ਫਿਰ ਸਰਕਾਰ ਨੂੰ ਭਾਵੇਂ ਚੈਨ ਆ ਜਾਏ ਕਿ ਠੰਡ ਥੋੜ੍ਹੀ ਪੈ ਜਾਊਗੀ। ਹੋਣਾ ਇਹੋ ਚਾਹੀਦਾ ਸਰ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀ ਸਰਕਾਰ ਨੂੰ ਵੋਟ ਨਹੀਂ ਪੈਣਾ ਚਾਹੀਦਾ। ਸਰ, ਨਵੀਂ ਤੇ ਬਣਾਉਣ ਜੋਗਾ ਉਹਨਾਂ ਕੋਲ ਫੰਡ ਹੀ ਨਹੀਂ ਹੈਗੇ। ਉਹ ਕਹਿੰਦੇ ਸਾਨੂੰ ਫੰਡ ਹੀ ਨਹੀਂ ਆਉਂਦੇ, ਰਿਪੇਅਰ ਕਿੱਥੋਂ ਕਰਾਉਣਗੇ? ਰਿਪੇਅਰ ਲੱਗਦਾ ਸਾਨੂੰ ਲੋਕਾਂ ਨੂੰ ਹੀ ਕਰਵਾਉਣੇ ਪੈਣੇ।
ਇਹ ਅੰਮ੍ਰਿਤਸਰ ਦੀ ਉਹ ਜਗ੍ਹਾ ਹੈ ਜਿਹੜੀ ਡੈਂਟਲ ਕਾਲਜ ਬਟਾਲਾ ਰੋਡ ਤੇ BRTS ਸਟੇਸ਼ਨ ਜਿਹੜਾ ਬਣਿਆ ਹੋਇਆ ਉਹਦੇ ਬਾਹਰ। ਇੱਥੋਂ ਦੀ ਜਿਹੜੀ ਮੁਸ਼ਕਲ ਆ ਰਹੀ ਹੈ, ਤੁਹਾਨੂੰ ਪਹਿਲੇ ਵੀ ਦਿਖਾ ਚੁੱਕੇ ਹਾਂ। ਜਿਹੜਾ ਇੱਥੇ ਰੈਂਪ ਬਣਾਇਆ ਗਿਆ ਸੀ, ਇੱਕ ਬ੍ਰੇਕਰ ਬਣਾਇਆ ਗਿਆ ਸੀ, ਉਹ ਟੁੱਟ ਚੁੱਕਾ ਹੈ। ਈਵਨ ਕਿ ਇੱਥੋਂ ਟਾਈਲਾਂ ਔਰ ਮਿੱਟੀ ਤੱਕ ਨਿਕਲ ਚੁੱਕੀ ਹੈ, ਟੋਇਆ ਬਣ ਚੁੱਕਿਆ ਹੈ, ਜਿਸ ਵਿੱਚ ਪਿੱਛੋਂ ਆਉਂਦੀਆਂ ਸਪੀਡ ਨਾਲ ਗੱਡੀਆਂ ਵਿੱਚ ਵੱਜਦੀਆਂ ਨੇ, ਲੋਕਾਂ ਦਾ ਨੁਕਸਾਨ ਹੁੰਦਾ, ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਨੇ।
ਅਸੀਂ ਇਹ ਖਬਰ ਪਹਿਲਾਂ ਵੀ ਪ੍ਰਕਾਸ਼ਿਤ ਕਰ ਚੁੱਕੇ ਹਾਂ, ਲੇਕਿਨ ਸਰਕਾਰ ਦਾ ਜਾਂ ਸੰਬੰਧਿਤ ਵਿਭਾਗ ਦਾ ਇਹਦੇ ਵੱਲ ਕੋਈ ਧਿਆਨ ਨਹੀਂ ਹੈ। ਇਹ ਸੜਕ ਉਸੇ ਦਾ, ਇਹਦੀ ਹਾਲਤ ਉੱਥੇ ਦੀ ਉੱਥੇ ਹੀ ਹੈ। ਨਾ ਇਹਦੀ ਰਿਪੇਅਰ ਕਰਵਾਈ ਗਈ ਹੈ, ਨਾ ਇਹਦੇ ਬਾਰੇ ਕੋਈ ਸੋਚਿਆ ਗਿਆ ਹੈ। ਸੋ ਸ਼ਹਿਰ ਵਾਸੀਆਂ ਨੇ ਇੱਕ ਵਾਰ ਫੇਰ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸੰਬੰਧਿਤ ਵਿਭਾਗ ਔਰ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਇਸ ਵੱਲ ਧਿਆਨ ਦੇ ਕੇ ਇਸ ਜਗ੍ਹਾ ਦੀ ਰਿਪੇਅਰ ਕਰਵਾਈ ਜਾਵੇ, ਇੰਨੇ ਕੁ ਟੋਟੇ ਦੇ ਜਾਂ ਇਹਨੂੰ ਨਵਾਂ ਬਣਾਇਆ ਜਾਵੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।